Khabar ਧੂਰੀ ਤੋਂ ਹੈ, ਜਿੱਥੇ ਕਿ ਪੰਜਾਬ ਗ੍ਰਾਮੀਣ ਬੈਂਕ ਸ਼ਾਖਾ ਧੂਰੀ ਵਿੱਚ ਤਾਇਨਾਤ manager ਹਰਮੇਲ ਸਿੰਘ ਵੱਲੋਂ ਕੁੱਲ 2.29 ਕਰੋੜ ਰੁਪਏ ਦਾ ਵੱਡਾ ਘਪਲਾ ਕੀਤਾ ਗਿਆ ਹੈ। ਹਰਮੇਲ ਸਿੰਘ ਨੇ ਬੈਂਕ ਦੇ ਅੰਦਰੂਨੀ ਮੁਲਾਜ਼ਮਾਂ ਦੀ ਆਈਡੀ ਵਰਤ ਕੇ ਗਾਹਕਾਂ ਦੇ ਨਾਂ ਤੇ ਫਰਜ਼ੀ ਢੰਗ ਨਾਲ ਲੋਨ ਪਾਸ ਕਰਵਾਏ। ਇਹ ਲੋਨ ਸਿਸਟਮ 'ਚ ਆਪ ਹੀ ਲੋਨ ਅਪਲਾਈ ਕਰਦਾ ਸੀ ਅਤੇ ਆਪ ਹੀ ਵੈਰੀਫਿਕੇਸ਼ਨ ਕਰਦਾ ਸੀ, ਜਿਸ ਕਰਕੇ ਕਿਸੇ ਨੂੰ ਸ਼ੱਕ ਨਹੀਂ ਹੋਇਆ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ, ਇਸ ਤਰ੍ਹਾਂ ਬੈਂਕ manager ਵੱਲੋਂ ਫਰਾਡ ਕੀਤਾ।
Khabar ਧੂਰੀ ਤੋਂ ਹੈ, ਜਿੱਥੇ ਦੀ ਗ੍ਰਾਮੀਣ ਬੈਂਕ ਵਿੱਚ ਬੈਂਕ ਦੇ manager ਵੱਲੋਂ 3 ਕਰੋੜ ਦੇ ਲਗਭਗ ਦਾ ਘਪਲਾ ਕੀਤਾ ਗਿਆ ਹੈ। ਬੈਂਕ ਦੀ ਹੈੱਡ ਬ੍ਰਾਂਚ ਨੇ ਪੁਲਿਸ ਨੂੰ ਇਸ manager ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਕਰਨ ਲਈ ਲਿਖਿਆ ਹੈ, ਜਿਸ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ manager ਵੱਲੋਂ ਆਪਣੇ ਪਦ ਦਾ ਗਲਤ ਇਸਤੇਮਾਲ ਕਰਦੇ ਹੋਏ ਲੋਕਾਂ ਦੇ ਨਾਂ ਤੇ ਜਾਅਲੀ ਲੋਨ ਅਪਲਾਈ ਕੀਤੇ ਗਏ ਅਤੇ ਆਪ ਹੀ ਉਹਨਾਂ ਨੂੰ ਪਾਸ ਕੀਤਾ ਗਿਆ।
ਇਹ ਸਾਡੇ ਕੋਲ ਇੱਕ FIR number 124/2025 under section 420, 409 IPC ਧਾਰਾਵਾਂ ਤਹਿਤ ਇੱਕ ਮੁਕੱਦਮਾ ਦਰਜ ਹੋਇਆ ਹੈ, ਜਿਸ ਵਿੱਚ ਇਹਨਾਂ ਦੇ ਰੀਜਨਲ ਆਫਿਸ ਵੱਲੋਂ ਮਿਸਟਰ ਰੁਪਾਲੀ ਸਿੱਕਾ ਨੇ, ਜਿਹੜੇ ਉੱਥੇ manager ਨੇਗੇ, ਉਹਨਾਂ ਵੱਲੋਂ ਕੰਪਲੇਂਟ ਆਈ ਸੀ ਕਿ ਸਾਡਾ ਇੱਕ ਜਿਹੜਾ ਇੱਕ ਬੈਂਕ manager ਸਾਬਕਾ ਸੀਗਾ, ਧੂਰੀ ਪੋਸਟਿੰਗ ਸੀ ਉਹਨਾਂ ਦੀ, ਹਰਮੇਲ ਸਿੰਘ ਪੁੱਤਰ ਲਖਵੀਰ ਸਿੰਘ, ਇਹਨਾਂ ਦੇ ਦੌਰਾਨੇ ਪੋਸਟਿੰਗ ਇਹਨਾਂ ਨੇ ਕਾਫੀ ਜ਼ਿਆਦਾ ਅਮਾਉਂਟ ਦੇ ਵਿੱਚ ਜਿਹੜੀ ਲੋਕਾਂ ਵੱਲੋਂ FD ਵਗੈਰਾ ਕੀਤੀਆਂ ਹੁੰਦੀਆਂ ਨੇਗੀਆਂ, ਉਹਦੇ ਅਗੇਂਸਟ ਆਪਣੇ ਆਪ ਹੀ ਲੋਨ ਪਾਸ ਕਰਕੇ, ਆਪ ਹੀ ਸੇਵਿੰਗ ਅਕਾਊਂਟ ਵਿੱਚ ਟ੍ਰਾਂਸਫਰ ਕਰਕੇ ਉਹਦਾ ਜਿਹੜਾ ਹੈਗਾ ਉਹ ਠੱਗੀ ਮਾਰੀ ਹੈ। ਇਸ ਸੰਬੰਧੀ ਬੈਂਕ ਵੱਲੋਂ ਹੀ ਉਹਨਾਂ ਦੇ ਇੰਸਪੈਕਟਰ ਵੱਲੋਂ ਆਡਿਟ ਕੀਤਾ ਗਿਆ। ਆਡਿਟ ਕਰਨ ਤੋਂ ਜਦੋਂ ਇਹ ਗੱਲ ਉਹਨਾਂ ਦੇ ਧਿਆਨ 'ਚ ਆਈ ਤਾਂ ਉਹਨਾਂ ਨੇ ਫੌਰਨ ਤੌਰ 'ਤੇ ਸਾਡੇ ਕੋਲ ਕੰਪਲੇਂਟ ਕੀਤੀ। ਤਾਂ ਕੰਪਲੇਂਟ ਕਰਨ ਤੋਂ ਬਾਅਦ ਅਸੀਂ ਇਸ ਦੀ ਇਨੀਸ਼ੀਅਲ ਤੌਰ 'ਤੇ ਇਹਦੀ ਜਿਹੜੀ ਹੈ ਜਾਂਚ ਪੜਤਾਲ ਕਰਕੇ FIR ਦਰਜ ਕੀਤੀ ਹੈ।
ਕਿੰਨੇ ਦਾ ਫਰਾਡ ਹੋਇਆ ਜੀ ਇਹਦੇ ਵਿੱਚ?
ਇਹ ਅਪਰੋਕਸੀਮੇਟਲੀ 3 ਕਰੋੜ ਦੇ ਨੀਅਰ ਅਬਾਊਟ ਹੈਗਾ ਜਿਹੜਾ ਇਹ ਫਰਾਡ ਹੋਇਆ ਹੈ।
ਕਿੰਨੇ ਕੁ ਬੰਦਿਆਂ ਨਾਲ ਫਰਾਡ ਕੀਤਾ ਗਿਆ, ਕੁਛ ਹੈ ਜੀ?
ਉਹ ਡਿਟੇਲ ਹੈਗੀ ਹੈ, ਕਾਫੀ ਜ਼ਿਆਦਾ ਹੈਗੇ ਆ ਕੇਸ ਉਹਦੇ ਵਿੱਚ।
ਕਰੀਬ ਕਰੀਬ?
ਬੇਸਿਕਲੀ ਤਾਂ ਫਿਲਹਾਲ ਜਿਹੜੀ ਬੈਂਕ ਵੱਲੋਂ ਡਿਟੇਲ ਹੈ, ਉਹ ਕਿਸੇ ਪਬਲਿਕ ਬੰਦੇ ਵੱਲੋਂ ਪਬਲਿਕਲੀ ਕੋਈ ਕੰਪਲੇਂਟ ਸਾਡੇ ਕੋਲ ਨਹੀਂ ਆਈ। ਇਹ ਬੈਂਕ ਦੇ ਵੱਲੋਂ ਹੀ ਡਿਟੇਲ ਸਾਡੇ ਕੋਲ ਆਈ ਆ। ਬਾਕੀ ਹੁਣ ਇਹ ਜਾਂਚ ਦਾ ਵਿਸ਼ਾ ਹੈ। ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਿਆਂ ਨੂੰ ਸਾਹਮਣੇ ਅਸੀਂ ਵਿੱਚ ਸ਼ਾਮਲ ਪੜਤਾਲ ਕਰਾਂਗੇ, ਫਿਰ ਉਹ ਗੱਲ ਸਾਹਮਣੇ ਆਊਗੀ।
ਗ੍ਰਿਫਤਾਰੀ ਹੋ ਗਈ ਸਰ?
ਨਹੀਂ, ਹਜੇ ਗ੍ਰਿਫਤਾਰੀ ਨਹੀਂ ਹੋਈ, ਕਿਉਂਕਿ ਇਹ ਜਿਹੜਾ ਹੈਗਾ ਅੰਡਰ ਸੈਕਸ਼ਨ ਜਿਹੜੀ ਹੈਗੇ ਨੇਗੇ, ਉਹਨਾਂ ਨੂੰ ਪਹਿਲਾਂ ਅਸੀਂ ਨੋਟਿਸ ਦੇ ਰਹੇ ਹਾਂਗੇ ਬੈਂਕ manager ਨੂੰ। ਉਸ ਤੋਂ ਬਾਅਦ ਉਹਦੀ ਇੰਟਰੋਗੇਸ਼ਨ ਪੈਂਡਿੰਗ ਹੈ ਜੀ।